ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਵਾਗਤ ਹੈ ਜੀ ਸਾਰੇ ਵੀਰਾਂ ਦਾ। ਪੇਚਾਂ ਦੇ ਵਿੱਚ ਪੇਚਾਂ ਵਾਲੀ ਜੋ ਪੱਗ ਵੀਰਾਂ ਨੇ ਕਿਹਾ ਸੀ ਬੰਨ੍ਹਣ ਨੂੰ, ਉਹਦੀ ਅੱਜ video ਅਪਲੋਡ ਕੀਤੀ ਆ। ਪੱਗ ਦੀ ਲੈਂਥ ਆ ਇਹ 7 ਮੀਟਰ ਦੀ ਆ ਅਤੇ ਪੱਗ ਦੇ 6 ਲੜ ਆਉਂਦੇ ਆ। ਇੱਕ ਲੜ ਦੇ ਵਿੱਚੋਂ ਘੱਟੋ ਘੱਟ 5 ਜਾਂ 6 ਲੜ ਬਣਾ ਕੇ ਪਹਿਲਾਂ ਪੱਗ ਬੰਨ੍ਹ ਲੈਣੀ ਆ। ਜੋ ਵੀ ਰੂਬੀਆ ਪੱਗ ਬੰਨ੍ਹਦੇ ਆ, ਰੂਬੀਆ 'ਚ ਹੀ ਬੰਨ੍ਹਣਾ, ਫੁੱਲ ਵੈਲ ਵਾਲੇ ਫੁੱਲ ਵੈਲ 'ਚ। ਉਸ ਤੋਂ ਬਾਅਦ ਉੱਪਰ ਤੋਂ ਪੇਚਾਂ ਦੀ ਸਟਾਰਟਿੰਗ ਕਰਨੀ ਆ। ਜੋ ਸਭ ਤੋਂ ਅਖੀਰਲਾ ਪੇਚ ਆ, ਉਹਨੂੰ ਇੱਕ ਨੂੰ ਛੱਡ ਕੇ ਉਹ ਜਿਹੜਾ ਇੱਕ ਥੱਲੇ ਲੜ ਆ, ਉਹ ਇੱਕ ਲੜ ਨੂੰ ਉਹਦੇ ਵਿੱਚ ਦੇ ਦੇਣਾ। ਉਸ ਤੋਂ ਬਾਅਦ ਅਗਲਾ ਉਵੇਂ ਰੱਖ ਦੇਣਾ, ਫਿਰ ਉਹ ਇੱਕ ਛੱਡ ਕੇ ਫਿਰ ਉਹਨੂੰ ਉਹਦੇ ਵਿੱਚ ਦੇ ਦੇਣਾ। ਇਸ ਤਰ੍ਹਾਂ ਕਰਦੇ ਕਰਦੇ ਥੱਲੇ ਵੱਲ ਨੂੰ ਆਈ ਜਾਣਾ। ਉਸ ਤੋਂ ਬਾਅਦ ਇੱਕ ਫੇਰ ਛੱਡਤਾ, ਦੂਸਰੇ ਨੂੰ ਉਹਦੇ ਵਿੱਚ ਦੇਤਾ। ਜਿਹੜਾ ਵਿੱਚ ਦਿੱਤਾ ਉਹ ਤੋਂ ਬਾਅਦ ਵਾਲਾ ਫੇਰ ਫੜ ਲੈਣਾ, ਉਹ ਤੋਂ ਥੱਲੇ ਵਾਲਾ ਪੇਚ ਉਹਦੇ ਵਿੱਚ ਦੱਬ ਦੇਣਾ। ਇਹਦੇ ਨਾਲ ਇੱਕ ਪੇਚ ਬਾਹਰ ਅਤੇ ਇੱਕ ਪੇਚ ਅੰਦਰ ਹੋ ਜਾਊਗਾ। ਅਗਲਾ ਲੜ ਫੇਰ ਉਸ ਤਰ੍ਹਾਂ, ਇਸ ਤਰ੍ਹਾਂ ਕਰਦੇ ਕਰਦੇ ਥੱਲੇ ਤੱਕ ਆ ਜਾਣਾ ਹੈ। ਹੌਲੀ ਹੌਲੀ ਇਸ ਤਰ੍ਹਾਂ ਥੱਲੇ ਤੱਕ ਆ ਜਾਣਾ ਹੈ। ਫਿਰ ਉਸੇ ਤਰ੍ਹਾਂ ਇੱਕ ਲੜ ਫੜ ਲੈਣਾ ਹੈ, ਉਹ ਤੋਂ ਬਾਅਦ ਵਾਲਾ ਲੜ ਬਾਜ ਦੇ ਨਾਲ ਵਿੱਚ ਦੇ ਦੇਣਾ ਹੈ। ਇਸ ਤਰ੍ਹਾਂ ਕਰਦੇ ਕਰਦੇ ਨੇ ਥੱਲੇ ਤੱਕ ਸੇਮ ਕਰ ਦੇਣਾ ਹੈ। ਉਸ ਤੋਂ ਬਾਅਦ ਥੋੜ੍ਹੀ ਜਗ੍ਹਾ ਛੱਡ ਕੇ ਉਸ ਤੋਂ ਬਾਅਦ ਅਗਲੇ ਪਾਸਿਓਂ ਫਿਰ ਉਸੇ ਤਰ੍ਹਾਂ ਕਰਨਾ, ਇੱਕ ਲੜ ਨੂੰ ਫੜ ਲੈਣਾ ਹੈ, ਦੂਸਰਾ ਲੜ ਉਹਦੇ ਥੱਲੇ ਦੇ ਦੇਣਾ ਹੈ, ਉੱਪਰਲੇ ਨੂੰ ਥੋੜ੍ਹਾ ਜਿਹਾ ਖਿੱਚ ਲੈਣਾ ਹੈ। ਉਸ ਤੋਂ ਬਾਅਦ ਫਿਰ ਅਗਲਾ ਲੜ ਫੜ ਕੇ ਦੂਸਰੇ ਲੜ ਨੂੰ ਉਹਦੇ ਵਿੱਚ ਦੇ ਦੇਣਾ ਹੈ। ਫਿਰ ਉਸੇ ਤਰ੍ਹਾਂ ਦੂਏ ਲੜ ਨੂੰ ਫੜ ਕੇ ਉਹਦੇ ਲੜ ਨੂੰ ਵਿੱਚ ਦੇ ਦੇਣਾ ਹੈ।
ਜੋ ਇਸ ਤਰ੍ਹਾਂ ਲੜ ਬਣਾਉਣੇ ਨੇ, ਇਹਨਾਂ ਨੂੰ ਉੱਪਰੋਂ ਤੋਂ ਲੈ ਕੇ ਥੱਲੇ ਤੱਕ ਬਣਾਉਣਾ ਹੈ, ਥੱਲਿਓਂ ਉੱਪਰ ਨੂੰ ਨਹੀਂ ਸਟਾਰਟ ਕਰਨੇ ਹੈਗੇ। ਸੀਰੀਅਲ ਵਾਈਜ਼ ਇਹਨਾਂ ਨੂੰ ਕਰਨਾ, ਕੋਈ ਪੇਚ ਇਸ ਤਰ੍ਹਾਂ ਨਹੀਂ ਕਰਨਾ ਵੀ ਇੱਕ ਛੱਡਤਾ ਜਾਂ ਦੂਸਰਾ ਇੱਕ ਅੱਧਾ, ਸੇਮ ਉਹਦੇ ਵਿੱਚ ਕਰਦੇ ਆਉਣਾ ਇਹਨਾਂ ਨੂੰ। ਇੱਕ ਲੜ ਨੂੰ ਫੜ ਲੈਣਾ ਹੈ, ਉਹਦੇ ਥੱਲੇ ਵਾਲਾ ਲੜ ਉਹਦੇ ਥੱਲੇ ਦੇ ਦੇਣਾ ਹੈ। ਉਸ ਤੋਂ ਬਾਅਦ ਉਹ ਤੋਂ ਬਾਅਦ ਵਾਲਾ ਲੜ ਚੱਕ ਲੈਣਾ ਹੈ, ਉਹਦੇ ਥੱਲੇ ਵਾਲਾ ਜੋ ਲੜ ਹੈ ਉਹ ਇਹਦੇ ਥੱਲੇ ਦੇ ਦੇਣਾ ਹੈ। ਇਹ ਜੋ ਲੜ ਪਤਲੇ ਬਣੇ ਨੇ, ਇਹ ਫੁੱਲ ਵੈਲ ਪੱਗ ਆ, ਤਾਂ ਕਰਕੇ ਥੋੜ੍ਹੇ ਪਤਲੇ ਨੇ। ਜੇਕਰ ਵੀਰੇ ਰੂਬੀਆ ਪੱਗ ਦੇ ਵਿੱਚ ਟਰਾਈ ਕੀਤੀ ਜਾਵੇ ਤਾਂ ਜਿਹੜੇ ਪੇਚ ਨੇ ਮੋਟੇ ਬਣਨਗੇ ਜੀ। ਬਾਕੀ ਵੀਰੇ ਜਿਹੜੇ video ਵੀਰੇ ਦੇਖਦੇ ਨੇ ਜੀ, video ਨੂੰ ਪੂਰੀ ਦੇਖਿਓ ਜੀ। ਉਸ ਤੋਂ ਬਾਅਦ ਉਹ ਤੋਂ ਅੱਗੇ ਵੱਧ ਜਾਣਾ ਹੈ, ਫਿਰ ਉਵੇਂ ਜੋ ਲੜ ਵਿੱਚ ਦਿੱਤਾ ਸੀ ਉਹਨੂੰ ਅਗਲੇ ਲੜ ਦੇ ਵਿੱਚ ਦੇ ਦੇਣਾ ਹੈ। ਉਸ ਤੋਂ ਬਾਅਦ ਫਿਰ ਉਹਦੇ ਥੱਲੇ ਵਾਲੇ ਲੜ ਨੂੰ ਜੋ ਉਹਦਾ ਦੂਸਰਾ ਲੜ ਸੀ ਉਹਦੇ ਵਿੱਚ ਦੇ ਦੇਣਾ ਹੈ। ਬਾਕੀ ਵੀਰੇ ਕੋਸ਼ਿਸ਼ ਕਰਾਂਗੇ ਇਹ ਪੱਗ ਦੀ ਇੱਕ video ਹੋਰ ਜਲਦੀ ਅਪਲੋਡ ਕਰਾਂਗੇ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਸਬਸਕ੍ਰਾਈਬ ਕਰੋ। ਜੋ ਇਹ ਪੇਚ ਪਾਉਣੇ ਹਨ ਬਹੁਤ ਹੀ ਧਿਆਨ ਦੇ ਨਾਲ ਹੌਲੀ ਹੌਲੀ ਪਾਉਣੇ ਨੇ, ਕਾਹਲੀ ਨਹੀਂ ਕਰਨੀ। ਸੀਰੀਅਲ ਵਾਈਜ਼ ਪੇਚਾਂ ਨੂੰ ਇੱਕ ਦੂਜੇ ਦੇ ਥੱਲੇ ਕਰਦੇ ਆਉਣਾ ਹੈ। ਜੇਕਰ ਕੋਈ ਵੀ ਪੇਚ ਰਹਿ ਜਾਂਦਾ ਹੈ ਤਾਂ ਵੀਰੇ ਜੋ ਡਿਜ਼ਾਈਨ ਹੈ ਨਹੀਂ ਬਣੇਗਾ ਤੁਹਾਡਾ।
ਇਕੱਲੇ ਇਕੱਲੇ ਲੜ ਦੇ ਵਿੱਚ ਬਾਜ ਦੀ ਮਦਦ ਦੇ ਨਾਲ ਨਾਲ ਤਾਂ ਸਫਾਈ ਕਰ ਦੇਣਾ, ਨਾਲੇ ਜੋ ਪੇਚਾਂ ਦਾ ਫਾਸਲਾ ਇੱਕੋ ਜਿਹਾ ਕਰ ਦੇਣਾ ਹੈ। ਇਸ ਤੋਂ ਬਾਅਦ ਜੋ ਪਿੱਛੇ ਹੈ ਇੱਕ ਸੀਰੀਅਲ ਹੋਰ ਬਣ ਸਕਦੀ ਹੈ, ਡਬਲ ਸ਼ੀਸ਼ੇ ਦੀ ਮਦਦ ਦੇ ਨਾਲ ਉਹ ਸੀਰੀਅਲ ਕੰਪਲੀਟ ਹੋ ਸਕਦੀ ਹੈ ਜੀ। ਬਾਕੀ ਜੋ ਵੀਰਾਂ ਦੇ ਵਿਚਾਰ ਨੇ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਜਿੱਥੋਂ ਲੜਾਂ ਦੀ ਸਟਾਰਟਿੰਗ ਹੈ ਉੱਥੋਂ ਜੋ ਬਾਜ ਦੇ ਨਾਲ ਲੜ ਅੰਦਰ ਕਰਨੇ ਆ, ਉਹ ਸ਼ੀਸ਼ੇ ਨੂੰ ਬਿਲਕੁਲ ਨੇੜੇ ਲਿਆ ਕੇ ਕਰਨੇ ਪੈਣਗੇ ਜੀ, ਦੂਰੋਂ ਤਾਂ ਉਹ ਦਿਖਣੇ ਵੀ ਹੈ ਨਹੀਂ। ਉਸ ਤੋਂ ਬਾਅਦ ਫੇਰ ਉਸ ਤਰ੍ਹਾਂ ਸਟਾਰਟਿੰਗ ਕਰ ਲੈਣੀ ਹੈ। ਇੱਕ ਲੜ ਉੱਪਰ ਧਿਆਨ ਰੱਖਣਾ ਹੈ, ਜਿਹੜਾ ਲੜ ਥੱਲੇ ਦੱਬਿਆ ਹੈ ਦੂਸਰੇ ਸਾਹਮਣੇ ਵਾਲੇ ਸਟੈਪ 'ਚ ਉਹਨੂੰ ਥੱਲੇ ਕੱਢਣਾ ਹੈ। ਉਸ ਤੋਂ ਬਾਅਦ ਉਹਦੇ ਥੱਲੇ ਲੜ ਨੂੰ ਉਹਦੇ ਉੱਪਰ ਜੋ ਥੱਲੇ ਗਿਆ ਲੜ ਉਹਦੇ ਥੱਲੇ ਵਾਲੇ ਨੂੰ ਫੇਰ ਚੱਕ ਲੈਣਾ ਹੈ, ਥੱਲੇ ਲੜ ਨੂੰ ਉਹਦੇ ਫੇਰ ਥੱਲੇ ਦੇ ਦੇਣਾ ਹੈ। ਜਿਹੜਾ ਹੁਣ ਲੜ ਥੱਲੇ ਦੱਬਿਆ ਸੀ ਉਹਦੇ ਬਾਅਦ ਵਾਲੇ ਨੂੰ ਫੜ ਕੇ ਫਿਰ ਉਹਦੇ ਉਦੋਂ ਬਾਅਦ ਜੋ ਸੈਕਿੰਡ ਪੇਚ ਆ ਉਹਨੂੰ ਥੱਲੇ ਦੇ ਦੇਣਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਨੇ ਨੀਚੇ ਤੱਕ ਆ ਜਾਣਾ ਜੀ। ਬਾਕੀ ਬਾਈ ਮੈਂ ਤਾਂ ਵੀਰਾਂ ਨੂੰ ਆਹੀ ਬੇਨਤੀ ਕਰੂੰਗਾ ਜੀ, ਰੂਬੀਆ ਪੱਗ ਬੰਨੋਗੇ ਜ਼ਿਆਦਾ ਵਧੀਆ ਰਿਜ਼ਲਟ ਆਊਗਾ। ਰੂਬੀਆ ਪੱਗ ਆ ਜੋ ਪੇਚ ਆ ਉਹਨਾਂ ਦੇ ਕੱਪੜਾ ਭਾਰੀ ਹੋਣ ਕਰਕੇ ਫੁੱਲ ਵੈਲ ਨੂੰ ਮੋਟੇ ਲੜ ਬਣਦੇ ਆ, ਅਤੇ ਜੋ ਮੋਟੇ ਲੜ ਹੋਣਗੇ ਇਸ ਤਰ੍ਹਾਂ ਪੇਚ ਬਣਾਉਣ ਦੇ ਵਿੱਚ ਕੋਈ ਔਖਿਆਈ ਨਹੀਂ ਆਊਗੀ, ਸੌਖੇ ਬਣ ਜਾਣਗੇ ਜੀ।
ਉਸ ਤੋਂ ਬਾਅਦ ਫਿਰ ਅੱਗੇ ਉਸ ਤਰ੍ਹਾਂ ਹੀ ਕਰਨਾ ਹੈ। ਕਈ ਵਾਰ ਜੋ ਪੇਚ ਨੇ ਉਹ ਖਰਾਬ ਹੋ ਜਾਂਦੇ ਨੇ, ਨਾਲ ਦੀ ਨਾਲ ਹੀ ਸੈੱਟ ਕਰਨੇ ਨੇ। ਕੱਲ੍ਹ ਆਹ ਪੱਗ ਦੀ ਫੋਟੋ ਇੰਸਟਾਗ੍ਰਾਮ 'ਤੇ ਸਟੋਰੀ ਅਪਲੋਡ ਕੀਤੀ ਸੀ, ਵੀਰਾਂ ਨੂੰ ਦੱਸਿਆ ਸੀ ਵੀ ਆਹ ਜੋ ਪੱਗ ਹੈ ਇਹਦੀ video ਕੱਲ੍ਹ ਨੂੰ ਅਪਲੋਡ ਹੋ ਜਾਣੀ ਆ। ਅਤੇ ਕੁਝ ਵੀਰਾਂ ਨੇ ਕਿਹਾ ਵੀ ਹੋਰ ਪੱਗਾਂ ਦੀਆਂ video ਬਣਾਓ, ਅਤੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀਰੇ ਜਲਦੀ ਟਾਈਮ ਕੱਢ ਕੇ ਬਾਕੀ video ਵੀ ਅਪਲੋਡ ਕਰਾਂਗੇ ਜੀ। ਜਿਨ੍ਹਾਂ ਵੀਰਾਂ ਨੇ ਜੀ ਇੰਸਟਾਗ੍ਰਾਮ 'ਤੇ ਫੋਲੋ ਨਹੀਂ ਕਰਿਆ ਜੀ, ਫੋਲੋ ਜ਼ਰੂਰ ਕਰੋ ਜੀ। ਇੰਸਟਾ ਅਕਾਊਂਟ ਹੈ ਜੀ ਜਸਕਰਨਦੀਪ singh turban ਕਿੰਗ ਨਾਮ 'ਤੇ ਇੰਸਟਾ ਦਾ ਅਕਾਊਂਟ ਬਣਿਆ ਜੀ। ਫੇਸਬੁੱਕ 'ਤੇ ਪੇਜ ਬਣਿਆ ਜੀ ਜਸਕਰਨਦੀਪ singh turban ਕਿੰਗ, ਉਹਨੂੰ ਵੀ ਲਾਈਕ ਕਰੋ ਜੀ। ਸਟਾਰਟਿੰਗ ਤੋਂ ਜਦੋਂ ਇਹ ਦੋ ਲੜ ਇੱਕ ਦੇ ਵਿੱਚ ਦੇਣਾ ਹੈ, ਸ਼ੀਸ਼ੇ ਨੂੰ ਬਿਲਕੁਲ ਨੇੜੇ ਲਿਆ ਕੇ ਕਰਨਾ ਪੈਣਾ ਜੀ, ਕਿਉਂਕਿ ਉੱਥੇ ਹੱਥ ਵੀ ਬਹੁਤ ਔਖਾ ਪੈਂਦਾ, ਪੇਚ ਬਰੀਕ ਹੁੰਦੇ ਆ ਜੀ, ਥੋੜ੍ਹਾ ਜਿਹਾ ਮੁਸ਼ਕਿਲ ਆਏਗੀ ਇੱਥੇ।
ਤਰੀਕਾ ਸਾਰਾ ਸੇਮ ਆ ਪਹਿਲਾਂ ਵਾਂਗ ਹੀ, ਬਸ ਇੱਕ ਲੜ ਨੂੰ ਉਹਦੇ ਵਿੱਚ ਤੇ ਦੂਸਰੇ ਲੜ ਨੂੰ ਉਹਦੇ ਬਾਹਰ ਰੱਖੀ ਜਾਣਾ। ਪੱਗ ਬੰਨ੍ਹਣ ਦੇ ਇਹਦੇ ਦੋ ਤਰੀਕੇ ਨੇ, ਇੱਕ ਨਾਲ ਦੀ ਨਾਲ, ਇੱਕ ਇਹ ਬਾਅਦ ਚੋਂ। ਜੋ ਬਾਅਦ ਚੋਂ ਵਾਲਾ ਤਰੀਕਾ ਹੈ ਸੌਖਾ ਹੈ ਵੀਰੇ ਤੇ ਛੇਤੀ ਬਣ ਵੀ ਜਾਂਦੇ ਇਹਦੇ ਨਾਲ ਲੜ। ਜੋ ਆਪਾਂ ਨਾਲ ਦੀ ਨਾਲ ਇਹ ਪੇਚ ਦੇ ਵਿੱਚ ਪੇਚ ਕੱਢਦੇ ਹਾਂ, ਜੋ ਵੀਰ ਹਜੇ ਇੱਕ ਲੜ ਤੋਂ ਤਿੰਨ ਤਿੰਨ ਤੱਕ ਹੀ ਬਣਾਉਂਦੇ ਆ ਜਾਂ 5-6 ਲੜ ਨਹੀਂ ਬਣਾਉਣੇ ਆਉਂਦੇ ਉਹਨਾਂ ਨੂੰ, ਉਹਨਾਂ ਲਈ ਔਖਾ ਵੀਰੇ। ਤਾਂ ਕਰਕੇ ਉਹ ਪਹਿਲਾਂ ਇੱਕ ਦੇ 5-5 6-6 ਲੜ ਬਣਾ ਕੇ ਪੱਗ ਆਪਣੀ ਕੰਪਲੀਟ ਕਰ ਲੈਣ, ਉਸ ਤੋਂ ਬਾਅਦ ਦੇ ਵਿੱਚੋਂ ਉਹਨਾਂ ਦੇ ਵਿੱਚ ਡਿਜ਼ਾਈਨ ਦੇ ਦੇਣ, ਉਹਨਾਂ ਲਈ ਜ਼ਿਆਦਾ ਸੌਖਾ ਜੀ। ਪਹਿਲਾਂ ਵਾਂਗ ਉਸ ਤਰ੍ਹਾਂ ਹੀ ਇੱਕ ਇੱਕ ਲੜ ਦੇ ਦੂਸਰੇ ਲੜ ਨੂੰ ਉਹਦੇ ਵਿੱਚ ਕਰੀ ਜਾਣਾ ਹੈ।
ਬਾਅਦ 'ਚੋਂ ਹੱਥਾਂ ਦੇ ਨਾਲ ਲੜਾਂ ਨੂੰ ਥੋੜ੍ਹਾ ਥੋੜ੍ਹਾ ਪਿੰਚ ਕਰ ਦੇਣਾ ਹੈ, ਜੋ ਕਿਤੇ ਵਲ ਰਹਿ ਜਾਂਦਾ ਠੀਕ ਹੋ ਜਾਵੇਗਾ। ਇਸ ਤੋਂ ਬਾਅਦ ਲਾਸਟ ਲੜ ਲਗਾਉਣਾ ਜੀ ਆਪਾਂ। ਲਾਸਟ ਲੜ ਲਗਾਉਣ ਵੇਲੇ ਪਿੰਨ ਲਗਾ ਲੈਣਾ ਜੀ ਪਹਿਲਾਂ ਮੂਹਰੇ, ਅਤੇ ਉਸ ਤੋਂ ਬਾਅਦ ਜੋ ਲਾਸਟ ਲੜ ਲਗਾਉਣਾ, ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਉਸ ਤੋਂ ਬਾਅਦ ਥੱਲਿਓਂ ਉੱਪਰੋਂ ਅਤੇ ਉੱਪਰੋਂ ਥੱਲੇ ਵੱਲ ਨੂੰ ਲੜ ਨੂੰ ਮੋੜ ਕੇ ਜਿਸ ਤਰ੍ਹਾਂ pooni ਬਣਾਉਂਦੇ ਹਾਂ ਉਸ ਤਰ੍ਹਾਂ ਲੜ ਨੂੰ ਸੈੱਟ ਕਰਕੇ ਰੱਖ ਲੈਣਾ ਹੈ। ਉਸ ਤੋਂ ਬਾਅਦ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ। ਜੇਕਰ ਵੀਰੇ video ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਬਾਕੀ ਲਾਈਕ ਅਤੇ ਆਪਣੇ ਜੋ ਵਿਚਾਰ ਨੇ ਕਮੈਂਟ ਰਾਹੀਂ ਦੱਸਿਓ ਜੀ। ਇਸ ਤੋਂ ਬਾਅਦ ਵੀਰੇ ਇੱਕ ਪਰਨੇ ਦੀ video ਹੋਰ ਅਪਲੋਡ ਕਰਨੀ ਹੈ ਜੀ, ਅਤੇ ਜੋ ਟਕਸਾਲੀ dastar, ਗੋਲ dastar ਸਜਾਉਂਦੇ ਆ ਜੀ, ਉਹਦੀ video ਵੀ ਵੀਰਾਂ ਨੇ ਕਿਹਾ ਸੀ ਕੁਝ ਨੇ, ਉਹ ਵੀ ਵੀਰੇ ਜਲਦੀ ਅਪਲੋਡ ਕਰ ਦਾਂਗੇ ਜੀ। ਲਾਸਟ ਲੜ ਲਗਾਉਣ ਵੇਲੇ ਪਿੰਨ ਲਗਾ ਕੇ ਲੜ ਨੂੰ ਪਿੰਨ ਦੇ ਬਿਲਕੁਲ ਕੋਲੇ ਮੋੜ ਦੇਣਾ ਹੈ। ਉਸ ਤੋਂ ਬਾਅਦ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਜਿੰਨੀ ਚੌੜਾਈ ਰੱਖਣੀ ਹੈ ਉਸ ਹਿਸਾਬ ਨਾਲ ਲੜ ਨੂੰ ਖੋਲ੍ਹ ਕੇ ਲਗਾ ਦੇਣਾ ਹੈ। ਉੱਪਰਲੀ ਸਾਈਡ ਵੀ ਪੱਗ ਦੇ ਜੋ ਲਾਸਟ ਲੜ ਆਪਾਂ ਲਗਾਇਆ ਹੈ ਉਹਦੇ ਉੱਪਰਲੀ ਸਾਈਡ ਵੀ ਪੱਗ ਪਿੰਨ ਲਗਾ ਸਕਦੇ ਹਾਂ, ਲੜ ਟਾਈਟ ਰਹਿੰਦਾ ਜੀ ਉਹਦੇ ਨਾਲ। ਦੁਬਾਰਾ ਵੀਰੇ ਨੋਟ ਕਰ ਲਓ, ਜੋ ਪੱਗ ਆ ਇਹਦੀ ਲੈਂਥ 7 ਮੀਟਰ ਦੀ ਹੈ ਜੀ, ਕੱਪੜਾ ਫੁੱਲ ਵੈਲ ਹੈ ਜੀ, ਅਤੇ ਇੱਕ ਲੜ ਦੇ ਘੱਟੋ ਘੱਟ 5, ਉਹਦਾ 6 7 ਜਿੰਨੇ ਬਣਾ ਸਕਦੇ ਹੋ, 6 7 ਲੜ ਬਣਾ ਕੇ ਪਹਿਲਾਂ ਪੱਗ ਬੰਨ੍ਹ ਲੈਣੀ ਆ। ਉਸ ਤੋਂ ਬਾਅਦ ਲਾਸਟ ਲੜ ਲਗਾਉਣ ਤੋਂ ਪਹਿਲਾਂ ਲੜਾਂ 'ਚ ਜੋ ਡਿਜ਼ਾਈਨ ਉਹ ਦੇਣਾ ਹੈ। ਜੋ ਇਹ ਤਰੀਕਾ ਵੀਰੇ ਸਾਰਿਆਂ ਨਾਲੋਂ ਸੌਖਾ ਅਤੇ ਸਿੰਪਲ ਹੈ ਜੀ।
ਉਸ ਤੋਂ ਬਾਅਦ ਸਿਰ ਢੱਕਣਾ ਹੈ, ਜੋ ਪਹਿਲਾਂ ਲੜ ਲਗਾਇਆ ਸੀ ਉਹਨੂੰ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਬਾਕੀ ਵੀਰੇ ਜੋ ਵੀਰ video ਦੇਖਦੇ ਨੇ, video ਨੂੰ ਪੂਰੀ ਦੇਖਿਆ ਕਰੋ ਜੀ। ਕਈ ਵਾਰ 'ਚ ਕੁਝ ਗੱਲਾਂ ਰਹਿ ਜਾਂਦੀਆਂ ਨੇ ਜੀ, ਫਿਰ ਬਾਅਦ 'ਚੋਂ ਵੀਰੇ ਦੱਸਿਆ ਹੁੰਦਾ video 'ਚ, ਉਹੀ ਗੱਲ ਕਮੈਂਟ 'ਚ ਪੁੱਛਦੇ ਆ ਜੀ। ਕਈ ਵੀਰ ਨੇ ਕਹਿ ਰਹੇ ਸੀ ਵੀਰੇ ਜੋ ਪਹਿਲਾਂ ਛੇ ਲੜ ਬਣਾ ਕੇ ਪੱਗ ਬੰਨੀ ਆ, ਉਹਦੀ video ਵੀ ਨਾਲ ਉਹ ਕਰੋ ਵੀਰੇ, ਘੰਟੇ ਤੋਂ ਉੱਪਰ ਦੀ ਚਲੇ ਜਾਣੀ ਆ ਜੀ video. ਹੁਣ ਆ ਪੇਚਾਂ ਦੀ ਉਹ 19 ਮਿੰਟ ਦੀ video ਆ, ਬਾਕੀ ਹੁਣ ਤੁਸੀਂ ਆਪ ਦੇਖ ਲਓ ਜੀ। ਬਾਕੀ ਵੀਰੇ video ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।